ਜੋ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਗੱਲਾਂ ਕਹੀਆਂ ਨੇ, ਸਾਨੂੰ ਵਿਚਾਰ ਦਿੱਤੇ ਆ, ਉਹਨਾਂ ਦੀ ਲੋਕਾਂ ਨੂੰ ਹੁਣ ਬਹੁਤ ਸਾਲਾਂ ਬਾਅਦ ਸਮਝ ਲੱਗ ਰਹੀ ਆ। ਜੇ ਅਸੀਂ ਨਸਲਾਂ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਫਸਲਾਂ ਬਚਾਉਣ ਦੀ ਗੱਲ ਕਰਦੇ ਹਾਂ, ਤੇ ਅੱਜ ਸਾਡੀਆਂ ਦੋਨੇ ਦਾਅ ਤੇ ਲੱਗੀਆਂ ਪਈਆਂ ਜੀ। ਜਿੱਥੇ ਕੋਈ ਰਾਹ ਨਹੀਂ ਸੀ, ਲੋਕ ਤਾਂ ਉੱਥੇ ਵੀ ਪਹੁੰਚ ਗਏ ਚੰਦਰਮਾ ਤੇ ਜੀ।
ਵਾਹ।
ਤੇ ਇਹ ਤਾਂ ਫਿਰ ਵੀ ਚਲੋ ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਇੰਨੀਆਂ ਸਾਡੀਆਂ ਵਿਰਾਸਤੀ ਚੀਜ਼ਾਂ ਸਾਨੂੰ ਮਿਲ ਰਹੀਆਂ, ਤੇ ਫਿਰ ਕੋਈ ਤਕਲੀਫ ਵਾਲੀ ਕੋਈ ਗੱਲ ਨਹੀਂ। ਮੇਰਾ ਸਰੀਰ ਪੱਚੀ ਪਰਸੈਂਟ ਕੰਮ ਨਹੀਂ ਕਰਦਾ ਜੀ, ਪੱਚੀ ਪੈਸੇ ਕੰਮ ਕਰਦਾ ਜੀ।
ਤੇ ਆਪਣੀ ਗੱਲ ਦੱਸੀ ਮੈਂ, ਤੁਸੀਂ ਦੱਸੀ ਟੈਲੀਫੋਨ
ਓਏ ਹੋਏ।
ਹਾਂਜੀ, ਤੇ ਆਪਾਂ ਸਪੋਰਟਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ ਜੀ, ਚਾਰ ਵਰਲਡ ਰਿਕਾਰਡ ਤੋੜ ਚੁੱਕੇ ਹਾਂ।
ਤੇ। ਹਾਂਜੀ।
ਟਰੈਕਟਰ ਵੀ ਚਲਾ ਲੈਂਦੇ ਹਾਂ ਜੀ, ਖੇਤੀਬਾੜੀ ਕਰਦੇ ਹਾਂ, ਵੀਹ ਕਿਲੋਮੀਟਰ ਡੇਲੀ ਤੁਰਦੇ ਹਾਂ ਜੀ, ਪੰਜ ਪੰਜ ਘੰਟੇ ਸਵੇਰੇ ਪ੍ਰੈਕਟਿਸ ਲਾਉਣਾ, ਸ਼ਾਮ ਨੂੰ ਦੋ ਘੰਟੇ ਜਿੰਮ ਲਾਉਣੇ ਜੀ, ਕੋਈ ਦਿੱਕਤ ਨਹੀਂ ਜੀ। ਮੈਂ ਬਾਈ ਬੱਸ ਆਇਆ ਜੀ।
ਗੱਡੀ 'ਚ ਆਏ? ਵਾਹ, ਅੱਛਾ, ਤੁਸੀਂ ਬਾਏ ਬੱਸ ਆਏ।
ਹਾਂਜੀ ਹਾਂਜੀ ਹਾਂਜੀ। ਅੱਜ ਮੰਨ ਲਓ ਜੇ ਇੱਥੇ ਆਪਾਂ ਸ਼ਰਾਬ ਦਾ ਲੰਗਰ ਲਾਇਆ ਹੁੰਦਾ ਜਾਂ ਫੀਮ ਭੁੱਕੀ ਦਾ ਲਾਇਆ ਹੁੰਦਾ ਜਾਂ ਕਿਸੇ ਹੋਰ ਨਸ਼ਿਆਂ ਦਾ ਲਾਇਆ ਹੁੰਦਾ, ਤਾਂ ਮੈਨੂੰ ਪਤਾ ਵੀ ਆਪਾਂ ਤੋਂ ਲੋਕ ਸਾਹਮਣੇ ਨਹੀਂ ਸੀਗੇ, ਹਨਾ। ਅਸੀਂ ਅਸੀਂ ਗੁਣਾ ਗੁਣਾਂ ਦੀ ਕਦਰ ਨਹੀਂ ਕਰ ਰਹੇ ਜੀ, ਔਗਣਾਂ ਦੇ ਮਗਰ ਪੈ ਗਏ। ਨਾ ਦੁੱਧ, ਨਾ ਦਹੀਂ, ਨਾ ਲੱਸੀ, ਨਾ ਘਿਓ, ਨਾ ਚਾਹ, ਨੈਚੁਰਲ ਜੋ ਸਾਡੀਆਂ ਵਿਰਾਸਤੀ ਫਸਲਾਂ ਸੀ ਉਹ ਡਾਈਟ ਲੈਂਦੇ ਆਪਾਂ।
ਬਾਈ ਜੀ, ਕੀ ਸ਼ੁਭ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ, ਪਿੰਡ ਰਾਇਖਾਨਾ, ਜ਼ਿਲ੍ਹਾ ਬਠਿੰਡਾ ਜੀ, ਦਮਦਮਾ ਸਾਹਿਬ, ਤਲਵੰਡੀ ਸਾਬੋ ਕੋਲ ਜੀ।
ਤੇ ਬਾਈ ਆਪਣਾ ਤੁਸੀਂ ਅੱਜ Dhandowal ਆਏ ਵਿਸ਼ੇਸ਼ ਤੌਰ ਤੇ ਇਸੇ ਕੰਮ ਹੀ?
ਬਿਲਕੁਲ ਜੀ, ਅਸਲ ਦੇ ਵਿੱਚ ਨਾ ਜੋ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਗੱਲਾਂ ਕਹੀਆਂ ਨੇ, ਸਾਨੂੰ ਵਿਚਾਰ ਦਿੱਤੇ ਆ, ਉਹਨਾਂ ਦੀ ਲੋਕਾਂ ਨੂੰ ਹੁਣ ਬਹੁਤ ਸਾਲਾਂ ਬਾਅਦ ਸਮਝ ਲੱਗ ਰਹੀ ਆ। ਉਹਨਾਂ ਨੇ ਕਿਹਾ ਵੀ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ, ਭੀਖ ਗਵਾਰ। ਤੇ ਜੇ ਖੇਤੀ ਉੱਤਮ ਆ, ਸਾਨੂੰ ਸਮਝਣੀਆਂ ਪੈਣੀਆਂ ਸਾਰੀਆਂ ਗੱਲਾਂ ਜਿਹੜੀਆਂ ਜਿਸ ਸੰਦਰਭ ਦੇ ਵਿੱਚ ਗੁਰੂ ਸਾਹਿਬ ਨੇ ਕਹੀਆਂ ਜੀ। ਤੇ ਇਸ ਕਰਕੇ ਜੇ ਅਸੀਂ ਨਸਲਾਂ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਫਸਲਾਂ ਬਚਾਉਣ ਦੀ ਗੱਲ ਕਰਦੇ ਹਾਂ, ਤੇ ਅੱਜ ਸਾਡੀਆਂ ਦੋਨੇ ਦਾਅ ਤੇ ਲੱਗੀਆਂ ਪਈਆਂ ਜੀ। ਸੋ ਇਸ ਕਰਕੇ ਜ਼ਰੂਰੀ ਹੈ ਸਾਡੀਆਂ ਵਿਰਾਸਤੀ ਫਸਲਾਂ ਨਾਲ ਜੁੜਨਾ। ਇਸ ਕਰਕੇ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਸਰਦਾਰ ਹੋਰੀ ਬੀਜ ਦੇ ਰਹੇ ਆ ਜੀ ਗੰਨੇ ਦਾ ਵਿਰਾਸਤੀ ਜਿਹੜਾ, ਤਾਂ ਫਿਰ ਲੈਣ ਵਾਸਤੇ ਇੱਥੇ ਆ ਗਏ ਜੀ।
ਵਾਹ ਜੀ ਵਾਹ। ਬਾਈ, ਕਿੰਨਾ ਪੈਂਡਾ ਤੈਅ ਕਰਨਾ ਪੈ ਗਿਆ?
ਅਸਲ ਦੇ ਵਿੱਚ ਨਾ ਕਹਿੰਦੇ ਹੁੰਦੇ ਆ, ਜਦੋਂ ਮਨ ਦੇ ਵਿੱਚ ਕਿਸੇ ਗੱਲ ਦੀ ਇੱਛਾ ਹੋਵੇ ਜੀ, ਜਿੱਥੇ ਕੋਈ ਰਾਹ ਨਹੀਂ ਸੀ, ਲੋਕ ਤਾਂ ਉੱਥੇ ਵੀ ਪਹੁੰਚ ਗਏ ਚੰਦਰਮਾ ਤੇ ਜੀ।
ਵਾਹ।
ਤੇ ਇਹ ਤਾਂ ਫਿਰ ਵੀ ਚਲੋ ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਇੰਨੀਆਂ ਸਾਡੀਆਂ ਵਿਰਾਸਤੀ ਚੀਜ਼ਾਂ ਸਾਨੂੰ ਮਿਲ ਰਹੀਆਂ, ਤੇ ਫਿਰ ਕੋਈ ਤਕਲੀਫ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਅੱਛਾ, ਵੱਡੀ ਗੱਲ ਆ, ਚਲੋ ਤੁਸੀਂ ਸ਼ਾਇਦ ਉਹਨਾਂ ਦੀ ਪੂਰੀ ਵੀਡੀਓ ਨਹੀਂ ਤੁਹਾਡੇ ਕੋਲ ਕਵਰ ਹੋਈ, ਕੱਲੀ ਫੇਸ ਹੋਈ ਆ।
ਜੀ ਜੀ।
ਜੇ ਉਹਨਾਂ ਦੇ ਦੇਖਿਆ ਜਾਵੇ, ਜਿਹੜੀ ਇਹਨਾਂ ਦੀ
ਮੈਂ ਖੜਾ ਹੋ ਜਾਣਾ ਜੀ,
ਹਾਂ, ਬਾਈ ਹੁਣੀ ਫਿਜ਼ੀਕਲੀ ਚੈਲੰਜਡ।
ਹਿੰਮਤ ਆ, ਫਿਜ਼ੀਕਲੀ ਚੈਲੰਜ
ਮੈਂ ਖੜਾ ਹੋ ਜਾਣਾ
ਹਾਂਜੀ ਹਾਂਜੀ, ਦਿਵਿਆਂਗ।
ਆ, ਤੇ ਤੰਦਰੁਸਤ ਬੰਦਾ ਦਸ ਮੀਲ ਤੇ ਜਾਣਾ ਹੋਵੇ ਤੇ ਉਹ ਨਹੀਂ ਜਾਂਦਾ।
ਜੀ ਜੀ।
ਇਹ ਇੰਨੇ ਫਿਜ਼ੀਕਲੀ ਡਿਸੇਬਲ ਹੋਣ ਦਾ ਕਰਕੇ ਵੀ ਬਾਈ ਬੱਸ,
ਬਹਿ ਜਾਓ ਬਾਈ ਜੀ ਪਲੀਜ਼।
ਜੀ।
ਬਾਈ ਟ੍ਰੇਨ ਬੜੇ ਔਖੇ ਹੋ ਕੇ ਆਏ ਆ।
ਬਾਈ, ਤੁਸੀਂ ਟ੍ਰੇਨ 'ਚ ਆਏ ਆ?
ਇਹ ਇਹ ਇੱਕ ਪ੍ਰੇਰਨਾ।
ਆਏ ਕਿੱਦਾਂ ਤੁਸੀਂ ਵੈਸੇ?
ਇੱਕ ਇੱਕ ਜੀ ਹੋਰ ਬੇਨਤੀ ਕਰਦੇ ਆ, ਵੈਸੇ ਮੈਂ ਅੱਜ ਤੱਕ ਕਿਸੇ ਕੋਲ ਇਹ ਡਿਸਕਲੋਜ਼ ਨਹੀਂ ਕੀਤਾ, ਤੇ ਮੇਰਾ ਸਰੀਰ ਪੱਚੀ ਪਰਸੈਂਟ ਕੰਮ ਨਹੀਂ ਕਰਦਾ ਜੀ, ਪੱਚੀ ਪੈਸੇ ਕੰਮ ਕਰਦਾ ਜੀ।
ਤੇ ਆਪਣੀ ਗੱਲ ਦੱਸੀ ਮੈਂ, ਤੁਸੀਂ ਦੱਸੀ
ਓਏ ਹੋਏ।
ਹਾਂਜੀ, ਤੇ ਆਪਾਂ ਸਪੋਰਟਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ ਜੀ, ਚਾਰ ਵਰਲਡ ਰਿਕਾਰਡ ਤੋੜ ਚੁੱਕੇ ਹਾਂ, not handicap handicapped category, general category ਦੇ ਵਿੱਚ।
ਟੈਲੀਫੋਨ ਤੇ। ਹਾਂਜੀ ਹਾਂਜੀ, ਬਸ ਹਾਂ, ਬਹੁਤ ਵੱਡੀ ਗੱਲ ਆ।
ਕਿਉਂਕਿ ਇੱਕੋ ਹੀ ਲਾਈਨ ਪੜ੍ਹੀ ਗੁਰੂ ਸਾਹਿਬ ਦੀ ਗੁਰਬਾਣੀ 'ਚ ਲਿਖਿਆ, ਮਨ ਜੀਤੇ ਜਗ ਜੀਤ। ਵੀ ਜੇ ਅਸੀਂ ਮਨ ਨੂੰ ਜਿੱਤ ਲਿਆ ਤਾਂ ਜੱਗ ਨੂੰ ਜਿੱਤ ਲਿਆ। ਤਾਂ ਫਿਰ ਮੈਂ ਕਿਹਾ ਵੀ ਰਾਜਵਿੰਦਰ ਆਹ ਤਾਂ ਗੱਲ ਹੀ ਕੁਛ ਨਹੀਂ, ਗੁਰੂ ਸਾਹਿਬ ਕਹਿ ਰਹੇ ਮਨ ਹੀ ਸਾਰੀ ਗੱਲ ਹੈ, ਤੇ ਗੁਰਬਾਣੀ ਜੋ ਲਿਖੀ ਹੈ ਸਮੁੱਚੀ ਮਨ ਨੂੰ ਸੰਬੋਧਨ ਕਰਕੇ ਲਿਖੀ ਹੋਈ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਜੋ ਕੁਛ ਕੀਆ ਮਨ ਕੀਆ। ਠੀਕ ਹੈ ਜੀ। ਸੋ ਇਸ ਕਰਕੇ ਗੁਰ ਕੀ ਮਾਤੂ ਲੈ ਆਨੇ, ਹਨਾ, ਮਨ ਦੀ ਕੋਈ ਗੱਲਾਂ ਨੇ ਸਾਰੀਆਂ, ਮਤਲਬ ਗੁਰਬਾਣੀ ਦੇ ਵਿੱਚ ਮਨ ਨੂੰ ਸੰਬੋਧਨ ਕਰਕੇ ਲਿਖਿਆ। ਇਸ ਕਰਕੇ ਫਿਰ ਮੈਂ ਕਿਹਾ ਵੀ ਮਨ ਨੂੰ ਆਪਾਂ ਸਮਝ ਕੇ ਵੀ ਕੀ ਹੈ। ਤਾਂ ਜਦੋਂ ਫਿਰ ਗੁਰੂ ਸਾਹਿਬ ਦੀ ਤੋਂ ਆਸ਼ੀਰਵਾਦ ਲੈ ਕੇ ਫਿਰ ਮਨ ਨੂੰ ਖੋਜਿਆ ਤਾਂ ਫਿਰ ਪਤਾ ਲੱਗਿਆ ਵੀ ਆਪਾਂ ਕੁਝ ਵੀ ਕਰ ਸਕਦੇ ਹਾਂ। ਤੇ ਇਸ ਕਰਕੇ ਟਰੈਕਟਰ ਵੀ ਚਲਾ ਲੈਂਦੇ ਹਾਂ ਜੀ, ਖੇਤੀਬਾੜੀ ਕਰਦੇ ਹਾਂ, ਵੀਹ ਕਿਲੋਮੀਟਰ ਡੇਲੀ ਤੁਰਦੇ ਹਾਂ ਜੀ, ਪੰਜ ਪੰਜ ਘੰਟੇ ਸਵੇਰੇ ਪ੍ਰੈਕਟਿਸ ਲਾਉਣਾ, ਸ਼ਾਮ ਨੂੰ ਦੋ ਘੰਟੇ ਜਿੰਮ ਲਾਉਣੇ ਜੀ, ਕੋਈ ਦਿੱਕਤ ਨਹੀਂ। ਜੇ ਕਿਸੇ ਨੂੰ ਕੋਈ ਡਾਊਟ ਹੈ, ਕਿਸੇ ਦਿਨ ਪਿੰਡ 'ਚ ਪ੍ਰੋਗਰਾਮ ਰੱਖ ਲਿਓ, ਜਿੰਨੇ ਤੁਹਾਡੇ ਪਿੰਡ ਦੇ ਸਾਰਿਆਂ ਤੋਂ ਤਕੜੇ ਮੁੰਡੇ ਆ, ਦੇਖੋ ਜਿਹੜੀ ਚੀਜ਼ ਦਾ ਮੈਂ ਮੁਕਾਬਲਾ ਕਰ ਸਕਦਾ, ਜੇ ਹੁਣ ਉਹ ਕਹਿਣਗੇ ਭੱਜ ਲਾ, ਮੈਂ ਭੱਜ ਤਾਂ ਨਹੀਂ ਸਕਦਾ ਉਹਨਾਂ ਦੇ ਬਰਾਬਰ, ਹਨਾ।
ਹਾਂਜੀ।
ਤੁਰਨ ਦੀ ਗੱਲ ਹੈ, ਹਨਾ, ਇੱਕ ਲੱਤ ਤੇ ਉਹਨਾਂ ਤੋਂ ਵੱਧ ਤੁਰਾਂਗੇ। ਜਿੱਥੋਂ ਤੱਕ ਜਿੰਮ 'ਚ ਜਾਣ ਦੀ ਗੱਲ ਆ, ਕੋਈ ਪ੍ਰੈਕਟਿਸ ਲਾਉਣ ਦੀ ਗੱਲ, ਉਹ ਵੱਧ ਕਰਾਂਗੇ। ਕੋਈ ਪੁਸ਼ ਅਪ ਲਾਉਣੇ ਨੇ, normal push up, finger push up, ਠੀਕ ਹੈ ਜੀ, ਟਰਾਈਸੈਪ, ਬਾਈਸੈਪ, ਚੈਸਟ ਜੋ ਵੀ ਹੈ ਉਹ ਉਹਨਾਂ ਤੋਂ ਵੱਧ ਲਾਵਾਂਗੇ। ਹਾਲਾਂਕਿ ਉਹਨਾਂ ਨੂੰ weight ਵੀ ਘੱਟ ਹੋਊਗਾ। ਮਤਲਬ ਮਤਲਬ ਸਾਨੂੰ ਦੁੱਖ ਇਸ ਗੱਲ ਦਾ ਨਾ ਵੀ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਐਡਾ ਵੱਡਾ ਗਿਆਨ ਆ ਜਾਂ ਐਡਾ ਵੱਡਾ ਗਿਆਨ ਆ, ਸਮਝੇ ਨਹੀਂ ਉਸਨੇ। ਜਿਹੜਾ ਗੁਰਬਾਣੀ ਦੇ ਵਿੱਚ ਇਹ ਗੱਲ ਆਉਂਦੀ ਨਾ ਵੀ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ, ਸਾਰੇ ਦੁੱਖਾਂ ਦੀ ਜਿਹੜੀ ਦਵਾਈ ਆ ਉਹ ਨਾਮ ਹੈ। ਸਾਨੂੰ ਤਾਂ ਹਜੇ ਤੱਕ ਬਈ ਨਾਮ ਦਾ ਹੀ ਨਹੀਂ ਪਤਾ ਲੱਗਿਆ ਵੀ ਨਾਮ ਦਾ ਮਤਲਬ ਕੀ ਹੈ ਤੇ ਨਾਮ ਹੁੰਦਾ ਕੀ ਹੈ।
ਤੁਸੀਂ ਆਏ ਕਾਹਦੇ ਤੇ, ਗੱਡੀ 'ਚ ਆਏ?
ਮੈਂ ਬਾਈ ਬੱਸ ਆਇਆ ਜੀ।
ਵਾਹ।
ਤੋਂ ਵੱਡਾ ਸ਼ੁਕਰਾਨਾ ਗੁਰੂ ਸਾਹਿਬ ਦਾ ਜਿਨ੍ਹਾਂ ਨੇ ਆਪਾਂ ਨੂੰ ਸਮੱਤ ਦਿੱਤੀ ਹੈ। ਗੁਰੂ ਗ੍ਰੰਥ ਸਾਹਿਬ ਤੇ ਡਿਪਲੋਮਾ ਕੀਤਾ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ,
ਅੱਛਾ ਜੀ, ਠੀਕ ਹੈ।
ਤੇ ਉਸ ਤੋਂ ਬਾਅਦ ਦੇ ਵਿੱਚ ਜਾ ਕੇ ਪਤਾ ਲੱਗਿਆ ਵੀ ਗੁਰੂ ਗ੍ਰੰਥ ਸਾਹਿਬ ਅਸਲ 'ਚ ਹੈ ਕੀ। ਤੇ ਇਸ ਕਰਕੇ ਜਿਹੜੇ ਬਿਲਕੁਲ ਸਰੀਰ ਠੀਕ ਨੇ ਉਹ ਫਿਰ ਵੀ ਕਹਿੰਦੇ ਹਾਏ ਆਏ ਹੋ ਗਿਆ, ਹਾਏ ਆਏ ਹੋ ਗਿਆ,
ਵਾਹ
ਹਾਂਜੀ, ਨਹੀਂ ਕਮਾਦ ਨਹੀਂ, ਨਹੀਂ ਬੇਰੀ
ਅਸਲ ਦੇ ਵਿੱਚ ਉਹਨਾਂ ਕੋਲੇ ਗਿਆਨ ਨਹੀਂ ਹੈ ਜੀ।
ਜੀ,
ਠੀਕ ਹੈ ਨਾ, ਕਿ ਗੁਰੂ ਸਾਹਿਬ ਨੇ ਸਾਨੂੰ
ਵਾਲਾ ਪਾ
ਵਾਹ ਜੀ
ਕੀ ਕੁਝ ਦਿੱਤਾ ਜੀ, ਠੀਕ ਹੈ ਨਾ।
ਮਸ਼ਹੂਰ ਆ ਪੁਰਾਣਾ।
ਵਾਹ।
ਪੂਰੇ ਵਰਲਡ ਦੇ ਵਿੱਚ ਜੀ ਢਾਈ ਲੱਖ ਬੰਦਾ ਰਾਤ ਨੂੰ ਸੁੱਤਾ ਰਹਿ ਜਾਂਦਾ। ਸਵੇਰੇ ਸਭ ਤੋਂ ਪਹਿਲਾਂ ਉੱਠਣ ਸਾਰ ਸਾਨੂੰ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਅਸੀਂ ਉਸ ਢਾਈ ਲੱਖ ਦੀ ਗਿਣਤੀ ਦੇ ਵਿੱਚ ਨਹੀਂ ਆਏ। ਇਸ ਕਰਕੇ ਜਦੋਂ ਸਾਨੂੰ ਸ਼ੁਕਰਾਨਾ ਕਰਨਾ ਹੈਗਾ ਜੀ, ਉਹਦੇ ਵਿੱਚ ਸਾਰਾ ਕੁਝ ਹੀ ਹੈ
ਤੇ ਬਾਈ ਤੁਸੀਂ ਯਾਰ ਏਡੀ ਦੂਰ ਬੀ ਲੈਣ ਆਏ ਹੈ ਚਣ ਦਾ ਯਾਰ।
ਜੀ। ਜੀ ਬਿਲਕੁਲ, ਕਿਉਂਕਿ ਚੰਗੀ ਐਕਚੁਅਲੀ ਦੁੱਖ ਕਿਸੇ ਗੱਲ ਦਾ ਨਾ, ਗੁਰਬਾਣੀ ਗੁਰਬਾਣੀ ਚ ਗੁਰੂ ਸਾਹਿਬ ਨੇ ਕੀ ਕਿਹਾ ਕਿ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ।
ਓਏ ਹੋਏ ਹੋਏ ਬਾਈ ਯਾਰ।
ਅੱਜ ਮੰਨ ਲਓ ਜੇ ਇੱਥੇ ਆਪਾਂ ਸ਼ਰਾਬ ਦਾ ਲੰਗਰ ਲਾਇਆ ਹੁੰਦਾ ਜਾਂ ਫੀਮ ਭੁੱਕੀ ਦਾ ਲਾਇਆ ਹੁੰਦਾ ਜਾਂ ਕਿਸੇ ਹੋਰ ਨਸ਼ਿਆਂ ਦਾ ਲਾਇਆ ਹੁੰਦਾ, ਤਾਂ ਮੈਨੂੰ ਪਤਾ ਵੀ ਆਪਾਂ ਤੋਂ ਲੋਕ ਸਾਹਮਣੇ ਨਹੀਂ ਸੀਗੇ, ਹਨਾ। ਅਸੀਂ ਅਸੀਂ ਗੁਣਾ ਗੁਣਾਂ ਦੀ ਕਦਰ ਨਹੀਂ ਕਰ ਰਹੇ ਜੀ, ਔਗਣਾਂ ਦੇ ਮਗਰ ਪੈ ਗਏ। ਮਤਲਬ ਗੁਰਬਾਣੀ ਸਾਰੀ ਗੁਣਾਂ ਦੀ ਗੱਲ ਕਰਦੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਗੁਣ ਕਿਤੋਂ ਵੀ ਮਿਲਦਾ ਉਹ ਲਵੋ ਜੀ।
ਕਿਤੇ ਕਿੱਡੀ ਦੂਰ ਹੋਵੇ, ਕੋਈ ਚੱਕਰ ਨਹੀਂ ਹੈਗਾ। ਤੁਹਾਡਾ ਸ਼ੁਕਰਾਨਾ ਕਰਦੇ ਆ ਜਿਨ੍ਹਾਂ ਨੇ, ਸਰਦਾਰ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਆ ਜਿਨ੍ਹਾਂ ਨੇ ਇਹ ਉਹ ਕੀਤਾ ਜੀ।
ਬਾਤ ਹੈ ਜੀ।
ਬਹੁਤ ਵਧੀਆ ਗੱਲ ਆ, ਬਹੁਤ ਵੱਡਾ ਉਦਮ ਹੈ। ਸੋ ਸਿਜਦਾ ਕਰਦੇ ਆ ਜੀ ਇਹਨਾਂ ਨੂੰ, ਸਲਾਮ ਕਰਦੇ ਆ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ ਕਿ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਤੇ ਸਾਡੇ ਪੰਜਾਬ ਦੀ, ਕੌਮ ਦੀ, ਦੇਸ਼ ਦੀ ਇਦਾਂ ਹੀ ਇਹ ਸੇਵਾ ਕਰਦੇ ਰਹਿਣ।
ਸਜਦਾ ਤੁਹਾਡੀ।
ਜਿੰਨੀਆਂ ਕੁ ਪ੍ਰੈਕਟਿਸਾਂ ਬਾਈ ਜੀ ਆਪਾਂ ਕਰਦੇ ਹਾਂ, ਤੁਹਾਡੇ ਸਾਰੇ ਪਿੰਡ ਚੋਂ ਇੱਕ ਵੀ ਬੰਦਾ ਕਰਕੇ ਤਾਂ ਆਪਾਂ ਨੂੰ ਨੀਵੇਂ ਥਾਂ ਬਿਠਾ ਦੇਗੇ।
ਵਾਹ
ਹੋਰ ਨਾਲੇ ਜਿਹੜੇ ਨੂੰ ਤੁਸੀਂ ਐ ਕਹਿੰਦੇ ਹੋ ਵੀ ਆਹ ਟੌਪ ਦੇ ਮੁੰਡੇ, ਉਹਨਾਂ ਨੂੰ ਬੁਲਾ ਲਿਓ, ਆਪਾਂ ਦੂਜਿਆਂ ਨਾਲ ਤਾਂ ਫਿਰ ਗੱਲ ਹੀ ਨਹੀਂ ਕਰਦੇ। ਫਿਰ ਆਪਾਂ ਮੁਕਾਬਲੇ ਉਹਨਾਂ ਨਾਲ ਕਰਾਂਗੇ ਨਾ, ਬਾਕੀਆਂ ਨੂੰ ਤਾਂ ਫਿਰ ਲੋੜ ਹੀ ਨਹੀਂ ਹੈਗੀ। ਠੀਕ ਹੈ।
ਬੱਲੇ।
ਸੋ ਇਹ ਇਹ ਸੇਧ ਗੁਰੂ ਗ੍ਰੰਥ ਸਾਹਿਬ ਤੋਂ। ਇੱਕ ਗੱਲ ਮੈਂ ਹੋਰ ਦੱਸਾਂ ਜੀ ਨਾ, ਇੱਕ ਸੌ ਸਿੰਘ ਸਾਹਿਬ ਇੱਕ ਸੌ ਸਤਾਈ ਕੁ ਮਰੀਜ਼ ਹੋਣੇ ਜਿਹੜੇ ਪਿਛਲੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਚੌਂਤੀ ਚੌਂਤੀ ਸਾਲਾਂ ਤੋਂ ਦਵਾਈਆਂ ਖਾ ਰਹੇ ਸੀ। ਠੀਕ ਹੈ। ਤੇ ਉਹ ਦੋ ਤਿੰਨ ਕੁ ਹਫ਼ਤਿਆਂ ਦੇ ਵਿੱਚ ਉਹਨਾਂ ਦੀਆਂ ਦਵਾਈਆਂ ਬਿਲਕੁਲ ਹੀ ਬੰਦ ਹੋ ਗਈਆਂ।
ਤੁਸੀਂ ਕਿੱਦਾਂ ਠੀਕ ਕੀਤੇ ਨੇ?
ਕਿਸ ਵਿਧੀ ਨਾਲ ਕਰਦੇ ਹੋ, ਮਾੜਾ ਜਿਹਾ ਦੱਸ ਦਿਓ।
ਹਾਂਜੀ। ਅ ਅਸਲ ਦੇ ਵਿੱਚ ਨਾ ਬਾਈ ਜੀ, ਮਤਲਬ ਜੇ ਹੁਣ ਮੈਂ ਤੁਹਾਨੂੰ ਦੱਸਣ ਲੱਗ ਜਾ ਵੀ ਸਾਡਾ ਜੋ ਗੁਰਬਾ ਗੁਰੂ ਸਾਹਿਬ ਨੇ ਕੀ ਕਿਹਾ ਵੀ ਸਾਨੂੰ ਆਪਣੇ ਆਪ ਨੂੰ ਜਾਣਨ ਦੀ ਲੋੜ ਹੈ। ਜਦੋਂ ਸਾਨੂੰ ਐ ਪਤਾ ਲੱਗਿਆ ਵੀ ਸਾਡਾ ਮਨ ਕੀ ਆ, ਤਨ ਕੀ ਆ, ਸਾਡਾ ਸਾਡੀ ਆਤਮਾ ਰੂਹ, ਸਾਡੇ ਅੰਗ ਕਿਵੇਂ ਕੰਮ ਕਰਦੇ ਆ, ਠੀਕ ਹੈ, ਤੇ ਇਸ ਆਤਮਾ ਨੂੰ ਉਸ ਪ੍ਰਮਾਤਮਾ ਨਾਲ ਕਿਵੇਂ ਜੋੜਨਾ, ਠੀਕ ਹੈ ਨਾ। ਬਾਈ ਜੀ ਸਾਨੂੰ ਤਾਂ ਹਜੇ ਤੱਕ ਖਾਣ ਦਾ ਬਲ ਨਹੀਂ, ਨਾ ਸਾਨੂੰ ਪੀਣ ਦਾ ਬਲ ਆ, ਨਾ ਬੈਠਣ ਦਾ ਬਲ ਆ, ਨਾ ਉੱਠਣ ਦਾ ਬਲ ਆ। ਤਾਂ ਕਰਕੇ ਗੁਰੂ ਸਾਹਿਬ ਨੇ ਲਿਖਿਆ ਸੀ ਵੀ ਊਠਤ ਬੈਠਤ ਸੋਵਤ ਜਾਗਤ, ਇਹ ਮਨ ਤੁਝੇ ਚਿਤਾਰੈ, ਪ੍ਰਭੂ ਜੀ ਤੂੰ ਮੇਰੇ ਪ੍ਰਾਣ ਆਧਾਰ। ਮਤਲਬ ਸਾਡੇ ਹਰ ਸਵਾਲ ਦਾ ਜਵਾਬ ਤੇ ਹਰ ਸਮੱਸਿਆ ਦਾ ਹੱਲ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਿਆ। ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਨਾ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਪਾਈਏ ਸਾਥ। ਗੁਰੂ ਸਾਹਿਬ ਨੇ ਤਾਂ ਪੜ੍ਹਨ ਦੀ ਕਿਤੇ ਗੱਲ ਹੀ ਨਹੀਂ ਕੀਤੀ, ਪਰ ਅਸੀਂ ਸਾਢੇ ਪੰਜ ਸੌ ਸਾਲਾਂ ਤੋਂ ਪੜ੍ਹੀ ਜਾਂਦੇ ਹਾਂ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਰੇ। ਜੇ ਪਰੇਸ਼ਾਨੀਆਂ ਹੈਗੀਆਂ, ਇਹਦਾ ਮਤਲਬ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਖੋਜਿਆ ਨਹੀਂ, ਕਿਉਂਕਿ ਜੇ ਖੋਜਿਆ ਹੁੰਦਾ ਤਾਂ ਪਰੇਸ਼ਾਨੀਆਂ ਨਹੀਂ ਹੋਣੀਆਂ ਸੀ। ਜੇ ਆਪਾਂ ਬਾਈ ਜੀ ਨਾ ਇੱਕ ਇੱਕ ਸ਼ਬਦ ਦੇ ਉੱਤੇ ਗੱਲ ਕਰਨ ਲੱਗ ਜੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਕਈ ਕਈ ਦਿਨ ਵਿਆਖਿਆ ਕਰ ਸਕਦੇ ਆ, ਉਹ ਵੀ ਥੋੜੀ ਆ, ਉਹ ਵੀ ਥੋੜੀ ਆ, ਠੀਕ ਆ। ਤੇ ਜੇ ਇਹ ਮਤਲਬ ਜਦੋਂ ਹਜ਼ਾਰ ਕੁ ਪੇਸ਼ੈਂਟ ਠੀਕ ਹੋ ਗਏ, ਜਦੋਂ ਆਪਾਂ ਵੱਡੀ ਪ੍ਰੈਸ ਕਾਨਫਰੰਸ ਕੀਤੀ, ਜੋ ਗੁਰਬਾਣੀ ਦੇ ਵਿੱਚ ਲਿਖਿਆ ਉਹਨੂੰ ਸਾਇੰਟੀਫਿਕਲੀ ਪ੍ਰੂਵ ਕਰ ਸਕਦੇ ਆ, ਸਾਇੰਸ ਦੀ ਕਸਵੱਟੀ ਤੇ ਖਰਾ ਉਤਾਰ ਸਕਦੇ ਵੀ ਗੁਰੂ ਬਾਣੀ ਦੇ ਵਿੱਚ ਆਹ ਲਿਖਿਆ, ਆਹ ਚੱਕੋ ਇਹਦਾ ਸਬੂਤ।
ਤੁਸੀਂ ਕਹਿੰਦੇ ਹੋ ਕਿ ਫਿਜ਼ੀਕਲੀ ਚੈਲੰਜਡ ਹੋਣ ਦੇ ਬਾਵਜੂਦ ਤੁਸੀਂ ਜਿਹੜਾ ਜਿੰਨੀ ਵੀ ਐਨਰਜੀ ਲੈ ਰਹੇ ਹੋ, ਤੁਹਾਡੀ ਮੋਟੀਵੇਸ਼ਨ ਮਹਾਰਾਜ ਨੇ, ਗੁਰੂ ਸਾਹਿਬ ਨੇ।
ਜੀ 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 ਜੀ
ਵਾਹ।
ਨਾ ਜੀ ਆਪਾਂ ਨਾ ਦੁੱਧ, ਨਾ ਦਹੀਂ, ਨਾ ਲੱਸੀ, ਨਾ ਘਿਓ, ਨਾ ਚਾਹ, ਨੈਚੁਰਲ ਜੋ ਸਾਡੀਆਂ ਵਿਰਾਸਤੀ ਫਸਲਾਂ ਸੀ ਉਹ ਡਾਈਟ ਲੈਂਦੇ ਆਪਾਂ, ਠੀਕ ਹੈ। ਕੋਈ ਤਲੀ ਚੀਜ਼ ਨਹੀਂ ਖਾਂਦੇ। ਚਾਹ ਤਾਂ ਮਾੜੀ ਹੈ ਹੀ ਹੈ, ਤੁਸੀਂ ਇਸ ਗੱਲ ਨੂੰ ਮੰਨ ਲਓਗੇ ਸ਼ਾਇਦ, ਪਰ ਦੁੱਧ ਉਦੋਂ ਵੀ ਜ਼ਿਆਦਾ ਮਾੜਾ ਹੈ।
ਉਹ ਕਿਵੇਂ ਮਾੜਾ, ਇਹਦੇ ਵਾਸਤੇ ਬਹੁਤ ਸਾਰੀਆਂ ਫਿਰ ਲੰਮਾ ਸਮਾਂ ਚਾਹੀਦਾ ਹੁੰਦਾ ਇਹ ਗੱਲਾਂ ਨੂੰ ਵਿਚਾਰ ਕਰਨ ਵਾਸਤੇ। ਹੁਣ ਇੱਕ ਛੋਟੀ ਜਿਹੀ ਗੱਲ ਕਰਦਾ ਜੀ ਮੈਂ ਚਾਹ ਬਾਰੇ। ਅ ਕਿਸੇ ਨਾਲ ਡਿਸਕਸ ਹੋਈ ਸਿੰਘ ਸਾਹਿਬ, ਅਸੀਂ ਉਹਨਾਂ ਨੂੰ ਪੁੱਛਣ ਲੱਗੇ, ਮੈਂ ਕਿਹਾ ਵੀ ਮੰਨ ਲਓ ਤੁਸੀਂ ਹੁਣ ਘਰਾਂ ਦੇ ਵਿੱਚ ਆਪਾਂ ਝਾੜੂ ਲਾਉਣੇ ਆ, ਉਸ ਤੋਂ ਬਾਅਦ ਆਪਾਂ ਪੋਚਾ ਲਾਉਣੇ ਆ। ਜੇ ਚਾਹ ਦਾ ਪੋਚਾ ਲਾ ਦਈਏ ਆਪਾਂ ਉਹਨੂੰ ਸਿਆਣਾ ਕਹਾਂਗੇ ਕਮਲਾ, ਉਹ ਕਹਿੰਦੇ ਵੀ ਉਹ ਤਾਂ ਮੂਰਖ ਹੀ ਹੈ। ਹੁਣ ਮਹਾ ਆਪਾਂ ਜਿੰਨੇ ਵੀ ਧਾਰਮਿਕ ਸਥਾਨ ਨੇ, ਗੁਰਦੁਆਰਾ ਸਾਹਿਬ ਆ, ਮੰਦਿਰ, ਮਸਜਿਦ ਜੋ ਵੀ ਹੈ, ਜੇ ਕੋਈ ਉੱਥੇ ਝਾੜੂ ਲਾਉਣ ਤੋਂ ਬਾਅਦ ਚਾਹ ਦਾ ਪੋਚਾ ਲਾਵੇ, ਉਹਨੂੰ ਆਪਾਂ ਕੀ ਕਹਾਂਗੇ? ਕਹਿਣਾ ਵੀ ਉਹਨੂੰ ਵੀ ਮੂਰਖ ਹੀ ਕਹਾਂਗੇ। ਤੇ ਅਗਲੀ ਗੱਲ ਮੈਂ ਕਿਹਾ ਮੰਨ ਲਓ ਕੋਈ ਬੰਦਾ ਸਾਡੇ ਕੱਪੜਿਆਂ ਦੇ ਉੱਤੇ ਚਾਹ ਪਾ ਦੇ, ਹਾਂਜੀ, ਤੁਸੀਂ ਖੁਸ਼ ਹੋਵੋਗੇ ਕਿ ਨਾਰਾਜ਼? ਕਹਿੰਦਾ ਵੀ ਨਾਰਾਜ਼ ਹੀ ਹੋਵਾਂਗੇ ਯਾਰ, ਵੀ ਕੱਪੜੇ ਗੰਦੇ ਹੋ ਗਏ, ਕੱਪੜੇ ਗੰਦੇ ਹੋ ਗਏ, ਹਨਾ। ਮੈਂ ਕਿਹਾ ਹੁਣ ਮੈਨੂੰ ਐਂ ਦੱਸੋ ਵੀ ਜੇ ਘਰਾਂ ਦੇ ਵਿੱਚ ਚਾਹ ਦਾ ਪੋਚਾ ਨਹੀਂ ਲੱਗ ਸਕਦਾ, ਗੁਰਦੁਆਰਾ ਸਾਹਿਬ ਧਰਮ ਸਥਾਨਾਂ ਦੇ ਵਿੱਚ ਪੋਚਾ ਨਹੀਂ ਲੱਗ ਸਕਦਾ, ਤੁਸੀਂ ਐਸ ਸਰੀਰ ਦੇ ਵਿੱਚ ਪੋਚਾ ਨਹੀਂ ਲਾ ਰਹੇ, ਵਿੱਚ ਪਾ ਰਹੇ ਹੋ। ਜੇ ਕੱਪੜਿਆਂ ਦੇ ਡੁੱਲੀ ਚਾਹ ਨੂੰ ਤੁਸੀਂ ਪਸੰਦ ਨਹੀਂ ਕਰਦੇ ਵੀ ਦਾਗ ਲੱਗ ਗਿਆ, ਉਹਨੇ ਅੰਦਰ ਜਾ ਕੇ ਕੀ ਕੀ ਕੁਛ ਕਰਤਾ, ਉਹ ਕਿਉਂ ਨਹੀਂ ਦਿਖਦਾ? ਹਾਂਜੀ, ਮੇਰਾ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਸਤਾਸੀ ਸੰਤਾਲੀ ਹਜ਼ਾਰ, nine triple eight seven four seven triple zero, ਅਠਾਨਵੇਂ ਅੱਠ ਸਤਾਸੀ ਸੰਤਾਲੀ ਹਜ਼ਾਰ। ਤੇ ਇੱਕ ਬੇਨਤੀ ਹੈ ਜੀ, ਮੈਨੂੰ ਫੋਨ ਨਾ ਕਰਿਓ ਕਿਉਂਕਿ ਫੋਨ ਇੰਨੇ ਜ਼ਿਆਦਾ ਆਉਂਦੇ, ਮੈਨੂੰ WhatsApp ਤੇ ਕਰ ਦਿਓ ਜਦੋਂ ਵੀ ਮੈਂ ਫ੍ਰੀ ਹੁੰਨਾ, ਤੇ ਮੈਂ ਮਤਲਬ ਤੁਹਾਨੂੰ ਟੈਕਸਟ ਮੈਸੇਜ ਕਰ ਲੂੰਗਾ ਜਾਂ ਤੁਹਾਨੂੰ ਕਾਲ ਕਰ ਲੂੰਗਾ।
ਫੋਨ ਤੇ ਆਉਣੇ ਇਹ ਫੋਨ ਤੇ ਉਹਦੇ ਫੋਨ ਤੇ ਆਉਣੇ।
ਤੇ ਹਾਂਜੀ, ਫੋਨ ਮੈਥੋਂ ਨਹੀਂ ਅਟੈਂਡ ਹੋਣਾ ਕਿਉਂਕਿ ਮੇਰੇ ਕੋਲੇ ਆਪਦੇ ਕੋਲੇ ਵੀਹ ਕੁ ਹਜ਼ਾਰ ਦੇ ਕਰੀਬ ਕੰਟੈਕਟ ਨੇ, ਤੇ ਇਸ ਕਰਕੇ ਇੰਨੇ ਸੰਪਰਕ ਮੈਥੋਂ ਨਹੀਂ ਸੁਣਿਆ। ਇਸ ਕਰਕੇ WhatsApp ਦੇ ਉੱਤੇ ਤੁਸੀਂ ਮੈਸੇਜ ਜੋ ਵੀ ਆਪਦਾ ਨਾਮ, ਪਿੰਡ, ਤਕਲੀਫ ਹੈ, ਉਹ WhatsApp ਤੇ ਕਰ ਦਿਓ। ਜਦੋਂ ਵੀ ਮੈਂ ਫ੍ਰੀ ਹੋਊਂਗਾ ਤੁਹਾਨੂੰ ਚਾਹੇ WhatsApp ਤੇ ਭੇਜਾਂ, ਚਾਹੇ ਮੈਂ ਤੁਹਾਨੂੰ ਕਾਲ ਕਰ ਲਾਂ। ਧੰਨਵਾਦ।